ਜੀ, ਅਸੀਂ Tarsem Jassar ਵੀਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਉਹ ਸਾਡੇ ਕੋਲੇ ਖਾਣਾ ਖਾਣ ਆਉਣ ਜ਼ਰੂਰ, ਕਿਉਂਕਿ ਉਹ ਵੀ ਅਮਲੋਹ ਦੇ ਨੇ, ਅਸੀਂ ਵੀ ਅਮਲੋਹ ਦੇ ਹਾਂ। ਭੈਣਾਂ ਸਮਝ ਕੇ ਆਉਣ ਤੇ ਅਸੀਂ ਭਰਾ ਸਮਝ ਕੇ ਉਹਨਾਂ ਨੂੰ ਆਪਣਾ ਹੱਥ ਦਾ ਖਾਣਾ ਖਿਲਾਉਣਾ ਚਾਹੁੰਦੇ ਹਾਂ।
ਬਈ ਇਹ ਸੰਦੇਸ਼ ਇੱਕ ਦੇਣਾ ਚਾਹੁੰਦੇ ਆ, ਸੋ ਜ਼ਰੂਰ ਦਿਓ ਜੀ।
ਹਾਂਜੀ, ਅਸੀਂ Tarsem Jassar ਵੀਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਉਹ ਸਾਡੇ ਕੋਲੇ ਖਾਣਾ ਖਾਣ ਆਉਣ ਜ਼ਰੂਰ, ਕਿਉਂਕਿ ਉਹ ਵੀ ਅਮਲੋਹ ਦੇ ਨੇ, ਅਸੀਂ ਵੀ ਅਮਲੋਹ ਦੇ ਹਾਂ। ਭੈਣਾਂ ਸਮਝ ਕੇ ਆਉਣ ਤੇ ਅਸੀਂ ਭਰਾ ਸਮਝ ਕੇ ਉਹਨਾਂ ਨੂੰ ਆਪਣਾ ਹੱਥ ਦਾ ਖਾਣਾ ਖਿਲਾਉਣਾ ਚਾਹੁੰਦੇ ਹਾਂ। ਧੰਨਵਾਦ ਜੀ।
ਸੋ ਵਾਹ ਬਈ ਵਾਹ, ਹਮੇਸ਼ਾ ਅਸੀਂ ਦੇਖਦੇ ਹਾਂ ਕਿ ਕਾਫੀ ਵੱਡੇ ਕਲਾਕਾਰ ਜਦੋਂ ਕੋਈ ਵੀਡੀਓ ਵਾਇਰਲ ਹੁੰਦੀ ਆ ਤਾਂ ਆਉਣ ਦਾ ਸੋਚਦੇ ਨੇ, ਪਰ ਇਹ ਲਗਾਤਾਰ ਮਿਹਨਤ ਕਰ ਰਹੇ ਆ ਤੇ ਇਹਨਾਂ ਦੀ ਇੱਕ ਖੁਆਇਸ਼ ਆ ਕਿ ਅਗਰ ਕੋਈ ਸਾਡੇ ਇਲਾਕੇ ਤੋਂ ਆ ਤਾਂ ਸਾਡਾ ਮਾਣ ਵਧਾਉਣ, ਸਾਡੇ ਨਾਲ ਖੜਨ ਜ਼ਰੂਰ ਆਵੇ।
ਜੀ, ਅਸੀਂ Tarsem Jassar ਵੀਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਉਹ ਸਾਡੇ ਕੋਲੇ ਖਾਣਾ ਖਾਣ ਆਉਣ ਜ਼ਰੂਰ, ਕਿਉਂਕਿ ਉਹ ਵੀ ਅਮਲੋਹ ਦੇ ਨੇ, ਅਸੀਂ ਵੀ ਅਮਲੋਹ ਦੇ ਹਾਂ। ਭੈਣਾਂ ਸਮਝ ਕੇ ਆਉਣ ਤੇ ਅਸੀਂ ਭਰਾ ਸਮਝ ਕੇ ਉਹਨਾਂ ਨੂੰ ਆਪਣਾ ਹੱਥ ਦਾ ਖਾਣਾ ਖਿਲਾਉਣਾ ਚਾਹੁੰਦੇ ਹਾਂ।
ਬਈ ਇਹ ਸੰਦੇਸ਼ ਇੱਕ ਦੇਣਾ ਚਾਹੁੰਦੇ ਆ, ਸੋ ਜ਼ਰੂਰ ਦਿਓ ਜੀ।
ਹਾਂਜੀ, ਅਸੀਂ Tarsem Jassar ਵੀਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਉਹ ਸਾਡੇ ਕੋਲੇ ਖਾਣਾ ਖਾਣ ਆਉਣ ਜ਼ਰੂਰ, ਕਿਉਂਕਿ ਉਹ ਵੀ ਅਮਲੋਹ ਦੇ ਨੇ, ਅਸੀਂ ਵੀ ਅਮਲੋਹ ਦੇ ਹਾਂ। ਭੈਣਾਂ ਸਮਝ ਕੇ ਆਉਣ ਤੇ ਅਸੀਂ ਭਰਾ ਸਮਝ ਕੇ ਉਹਨਾਂ ਨੂੰ ਆਪਣਾ ਹੱਥ ਦਾ ਖਾਣਾ ਖਿਲਾਉਣਾ ਚਾਹੁੰਦੇ ਹਾਂ। ਧੰਨਵਾਦ ਜੀ।
ਸੋ ਵਾਹ ਬਈ ਵਾਹ, ਹਮੇਸ਼ਾ ਅਸੀਂ ਦੇਖਦੇ ਹਾਂ ਕਿ ਕਾਫੀ ਵੱਡੇ ਕਲਾਕਾਰ ਜਦੋਂ ਕੋਈ ਵੀਡੀਓ ਵਾਇਰਲ ਹੁੰਦੀ ਆ ਤਾਂ ਆਉਣ ਦਾ ਸੋਚਦੇ ਨੇ, ਪਰ ਇਹ ਲਗਾਤਾਰ ਮਿਹਨਤ ਕਰ ਰਹੇ ਆ ਤੇ ਇਹਨਾਂ ਦੀ ਇੱਕ ਖੁਆਇਸ਼ ਆ ਕਿ ਅਗਰ ਕੋਈ ਸਾਡੇ ਇਲਾਕੇ ਤੋਂ ਆ ਤਾਂ ਸਾਡਾ ਮਾਣ ਵਧਾਉਣ, ਸਾਡੇ ਨਾਲ ਖੜਨ ਜ਼ਰੂਰ ਆਵੇ।
ਜੀ, ਅਸੀਂ Tarsem Jassar ਵੀਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਉਹ ਸਾਡੇ ਕੋਲੇ ਖਾਣਾ ਖਾਣ ਆਉਣ ਜ਼ਰੂਰ, ਕਿਉਂਕਿ ਉਹ ਵੀ ਅਮਲੋਹ ਦੇ ਨੇ, ਅਸੀਂ ਵੀ ਅਮਲੋਹ ਦੇ ਹਾਂ। ਭੈਣਾਂ ਸਮਝ ਕੇ ਆਉਣ ਤੇ ਅਸੀਂ ਭਰਾ ਸਮਝ ਕੇ ਉਹਨਾਂ ਨੂੰ ਆਪਣਾ ਹੱਥ ਦਾ ਖਾਣਾ ਖਿਲਾਉਣਾ ਚਾਹੁੰਦੇ ਹਾਂ।
ਬਈ ਇਹ ਸੰਦੇਸ਼ ਇੱਕ ਦੇਣਾ ਚਾਹੁੰਦੇ ਆ, ਸੋ ਜ਼ਰੂਰ ਦਿਓ ਜੀ।
ਹਾਂਜੀ, ਅਸੀਂ Tarsem Jassar ਵੀਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਉਹ ਸਾਡੇ ਕੋਲੇ ਖਾਣਾ ਖਾਣ ਆਉਣ ਜ਼ਰੂਰ, ਕਿਉਂਕਿ ਉਹ ਵੀ ਅਮਲੋਹ ਦੇ ਨੇ, ਅਸੀਂ ਵੀ ਅਮਲੋਹ ਦੇ ਹਾਂ। ਭੈਣਾਂ ਸਮਝ ਕੇ ਆਉਣ ਤੇ ਅਸੀਂ ਭਰਾ ਸਮਝ ਕੇ ਉਹਨਾਂ ਨੂੰ ਆਪਣਾ ਹੱਥ ਦਾ ਖਾਣਾ ਖਿਲਾਉਣਾ ਚਾਹੁੰਦੇ ਹਾਂ। ਧੰਨਵਾਦ ਜੀ।
ਸੋ ਵਾਹ ਬਈ ਵਾਹ, ਹਮੇਸ਼ਾ ਅਸੀਂ ਦੇਖਦੇ ਹਾਂ ਕਿ ਕਾਫੀ ਵੱਡੇ ਕਲਾਕਾਰ ਜਦੋਂ ਕੋਈ ਵੀਡੀਓ ਵਾਇਰਲ ਹੁੰਦੀ ਆ ਤਾਂ ਆਉਣ ਦਾ ਸੋਚਦੇ ਨੇ, ਪਰ ਇਹ ਲਗਾਤਾਰ ਮਿਹਨਤ ਕਰ ਰਹੇ ਆ ਤੇ ਇਹਨਾਂ ਦੀ ਇੱਕ ਖੁਆਇਸ਼ ਆ ਕਿ ਅਗਰ ਕੋਈ ਸਾਡੇ ਇਲਾਕੇ ਤੋਂ ਆ ਤਾਂ ਸਾਡਾ ਮਾਣ ਵਧਾਉਣ, ਸਾਡੇ ਨਾਲ ਖੜਨ ਜ਼ਰੂਰ ਆਵੇ।
ਜੀ, ਅਸੀਂ Tarsem Jassar ਵੀਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਉਹ ਸਾਡੇ ਕੋਲੇ ਖਾਣਾ ਖਾਣ ਆਉਣ ਜ਼ਰੂਰ, ਕਿਉਂਕਿ ਉਹ ਵੀ ਅਮਲੋਹ ਦੇ ਨੇ, ਅਸੀਂ ਵੀ ਅਮਲੋਹ ਦੇ ਹਾਂ। ਭੈਣਾਂ ਸਮਝ ਕੇ ਆਉਣ ਤੇ ਅਸੀਂ ਭਰਾ ਸਮਝ ਕੇ ਉਹਨਾਂ ਨੂੰ ਆਪਣਾ ਹੱਥ ਦਾ ਖਾਣਾ ਖਿਲਾਉਣਾ ਚਾਹੁੰਦੇ ਹਾਂ।
ਬਈ ਇਹ ਸੰਦੇਸ਼ ਇੱਕ ਦੇਣਾ ਚਾਹੁੰਦੇ ਆ, ਸੋ ਜ਼ਰੂਰ ਦਿਓ ਜੀ।
ਹਾਂਜੀ, ਅਸੀਂ Tarsem Jassar ਵੀਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਉਹ ਸਾਡੇ ਕੋਲੇ ਖਾਣਾ ਖਾਣ ਆਉਣ ਜ਼ਰੂਰ, ਕਿਉਂਕਿ ਉਹ ਵੀ ਅਮਲੋਹ ਦੇ ਨੇ, ਅਸੀਂ ਵੀ ਅਮਲੋਹ ਦੇ ਹਾਂ। ਭੈਣਾਂ ਸਮਝ ਕੇ ਆਉਣ ਤੇ ਅਸੀਂ ਭਰਾ ਸਮਝ ਕੇ ਉਹਨਾਂ ਨੂੰ ਆਪਣਾ ਹੱਥ ਦਾ ਖਾਣਾ ਖਿਲਾਉਣਾ ਚਾਹੁੰਦੇ ਹਾਂ। ਧੰਨਵਾਦ ਜੀ।
ਸੋ ਵਾਹ ਬਈ ਵਾਹ, ਹਮੇਸ਼ਾ ਅਸੀਂ ਦੇਖਦੇ ਹਾਂ ਕਿ ਕਾਫੀ ਵੱਡੇ ਕਲਾਕਾਰ ਜਦੋਂ ਕੋਈ ਵੀਡੀਓ ਵਾਇਰਲ ਹੁੰਦੀ ਆ ਤਾਂ ਆਉਣ ਦਾ ਸੋਚਦੇ ਨੇ, ਪਰ ਇਹ ਲਗਾਤਾਰ ਮਿਹਨਤ ਕਰ ਰਹੇ ਆ ਤੇ ਇਹਨਾਂ ਦੀ ਇੱਕ ਖੁਆਇਸ਼ ਆ ਕਿ ਅਗਰ ਕੋਈ ਸਾਡੇ ਇਲਾਕੇ ਤੋਂ ਆ ਤਾਂ ਸਾਡਾ ਮਾਣ ਵਧਾਉਣ, ਸਾਡੇ ਨਾਲ ਖੜਨ ਜ਼ਰੂਰ ਆਵੇ।